ਹਾਂਜੀ ਦੋਸਤੋ, ਅੱਜ ਮੇਰੀ ਪਿਆਰੀ ਡਾਟਰ ਵਾਮਿਕਾ ਘਰ ਆ ਰਹੀ ਹੈ, ਤਾਂ ਉਹਦੇ ਸਵਾਗਤ ਦੇ ਵਿੱਚ ਤੇ ਮੈਂ ਕਰ ਰਿਹਾ। ਸਭ ਤੋਂ ਪਹਿਲਾਂ ਤਾਂ ਅਸੀਂ ਆਹ ਗੁਬਾਰਾ ਲਗਾਇਆ, ਇਹ ਭਰਨਾਗੇ ਤੇ ਆਜੋ ਅੰਦਰ ਦਿਖਾਵਾਂ। ਉਸ ਤੋਂ ਬਾਅਦ ਮੈਂ ਆਹ ਡੈਕੋਰੇਸ਼ਨ ਕੀਤੀ ਆ ਤੇ ਆਹ ਉਹਦਾ ਨਾਮ ਮੈਂ ਲਿਖਿਆ ਹੈਗਾ ਤੇ ਇਹਦੇ ਆਲੇ ਦੁਆਲੇ ਦੀਪਮਾਲਾ ਕਰਤੀ ਆ, ਤਾਂ ਉਹਦਾ ਨਾਮ ਚਮਕੇਗਾ। ਦੀਪਮਾਲਾ ਉਹਦੇ ਆਲੇ ਦੁਆਲੇ ਚੱਲੇਗੀ ਤਾਂ ਸਾਨੂੰ ਨਾਮ ਸ਼ੋਅ ਹੋਏਗਾ। ਇਸ ਤਰ੍ਹਾਂ ਉਹਦਾ ਨਾਮ V A M U Bamu. You ਹਜੇ ਮੈਂ ਔਨ ਕਰਨੀ ਆ, ਤਾਂ ਜਿਵੇਂ ਹੀ you on ਹੋਏਗੀ ਇਸ ਦੀ ਲੁੱਕ ਹੋਰ ਜ਼ਿਆਦਾ ਵਧੀਆ ਲੱਗੇਗੀ। ਇਸ ਤਰ੍ਹਾਂ ਅਸੀਂ ਮੇਰੀ ਪਿਆਰੀ ਡਾਟਰ ਨੂੰ ਲਿਆਉਣ ਦੇ ਲਈ ਅਸੀਂ ਤਿਆਰੀ ਕਰ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਆਹ ਉਹਦਾ ਰੂਮ ਡੈਕੋਰੇਟ ਕੀਤਾ ਮੈਂ। ਹੋਪ ਕਿ ਉਹਨੂੰ ਪਸੰਦ ਆਊਗਾ ਤੇ ਤੁਹਾਨੂੰ ਵੀ ਪਸੰਦ ਆਊਗਾ। ਤੁਸੀਂ ਵੀ ਆਪਣੇ ਕਿਸੇ ਖਾਸ ਚਹੇਤੇ ਲਈ ਡੈਕੋਰੇਸ਼ਨ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਮੈਂ welcome note ਲਾਇਆ ਸੀਗਾ। ਆਹ ਮੇਰੀ ਪਿਆਰੀ ਡਾਟਰ ਦੇ ਫੁੱਟ ਪ੍ਰਿੰਟ ਨੇ ਜਿਹੜੇ ਮੈਂ ਪ੍ਰਿੰਟ ਜਿਹੜੇ ਮੈਂ ਰੁਮਾਲ 'ਤੇ ਪ੍ਰਿੰਟ ਕਰਕੇ ਲਗਾਏ ਹੋਏ ਨੇ ਤੇ ਇਹਦੀਆਂ ਕੁਝ ਸਨੈਪਸ ਨੇਗੀਆਂ ਤੇ ਇਸ ਤਰ੍ਹਾਂ ਉਹਦਾ ਨਾਮ ਮੈਂ ਵਾਲ 'ਤੇ। ਤੇ ਹੁਣ ਮੈਂ ਉਹਨੂੰ ਲੈਣ ਜਾਵਾਂਗਾ ਤੇ ਦੇਖਦੇ ਹਾਂ ਉਹਨੂੰ ਪਸੰਦ ਆਏਗਾ। ਪ੍ਰਿੰਟ ਉਹਦੇ ਮੈਂ ਬਾਹਰ ਲਾਏ ਹੋਏ ਨੇ। ਗੁਬਾਰੇ ਮਿਲਾ ਕੇ ਇੱਕ ਫਲਾਵਰ ਬਣਾਇਆ ਜਿਹੜਾ ਕਿ ਬਹੁਤ ਸੋਹਣਾ ਲੱਗੂਗਾ। ਦੇਖੋ ਜੀ, ਬਾਕੀ ਆਲਮੋਸਟ ਸਾਰੀ ਡੈਕੋਰੇਸ਼ਨ ਕੰਪਲੀਟ ਹੋ ਚੁੱਕੀ ਆ ਤੇ ਅੰਦਰ ਚੱਲ ਕੇ ਯੂ ਵੀ ਜਿਹੜੀ ਅਸੀਂ ਕੰਪਲੀਟ ਕੀਤੀ ਆ ਉਹ ਵੀ ਦਿਖਾ ਦਿੰਦੇ ਆ। ਇਸ ਤਰ੍ਹਾਂ you we complete ਹੋ ਗਈ ਆ। ਬਾਮੂ, ਮੇਰੀ ਡਾਟਰ ਦਾ ਨਾਮ ਬਾਮੂ ਆ ਤੇ ਵੈਸੇ ਤਾਂ ਉਹਦਾ ਨਾਮ ਵੈਸੇ ਤਾਂ ਉਹਦਾ ਨਾਮ ਬਾ ਤੇ ਇਹ ਅਸੀਂ ਉਹਦੇ welcome ਦੇ ਲਈ ਖਾਣ ਪੀਣ ਲਈ ਸਮਾਨ ਮੰਗਵਾਇਆ ਸੀ ਜਿਹੜਾ ਅਸੀਂ ਸਜਾ ਕੇ ਰੱਖ ਦਿੱਤਾ। ਉਹਨੂੰ ਨਿਕਨੇਮ ਬਾਮੂ ਕਹਿ ਦਿੰਦੇ ਆ ਤੇ ਵਾਮਿਕਾ ਲਈ ਸਾਰੀ ਡੈਕੋਰੇਸ਼ਨ ਕੀਤੀ ਆ।
ਚਲੋ ਹੁਣ ਉਹਨੂੰ ਲੈਣ ਚੱਲਦੇ ਆ। Thank you. ਇਹ ਹੁਣ ਨਾਨਕਿਆਂ ਦੇ ਘਰੇ ਬਾਮੂ ਤਿਆਰ ਹੋ ਰਹੀ ਆ ਜਾਣ ਲਈ ਤੇ ਰੋ ਬਹੁਤ ਰਹੀ ਆ ਕਿ ਮੈਂ ਜਾਣਾ ਨਹੀਂ, ਪਰ ਫਿਰ ਵੀ ਆਪਦੇ ਘਰੇ ਤਾਂ ਜਾਣਾ ਹੀ ਪਊ।
ਫਾਈਨਲੀ ਬਾਮੂ ਤੇ ਜਾ ਰਿਹਾ ਜੀ, ਉਹ ਸਮਾਈਲ ਪਾਸ ਕਰ ਰਿਹਾ, ਆਪਦੇ ਘਰੇ ਜਾਣ ਦੀ ਖੁਸ਼ੀ ਬਿਆਨ ਕਰ ਰਿਹਾ ਬਾਮੂ।
ਲਓ ਜੀ ਹੁਣ ਅਸੀਂ ਲੈ ਕੇ ਜਾ ਰਹੇ ਹਾਂ ਬਾਮੂ ਨੂੰ ਤੇ ਬਾਮੂ ਝਾਕਦਾ ਪਿਆ।
ਫਾਈਨਲੀ ਬਾਮੂ ਦਿਖਾਓ, ਆਪਣੇ ਘਰ ਜਾਣ ਦੀ ਖੁਸ਼ੀ ਵਿੱਚ ਸਮਾਈਲ ਪਾਸ ਕਰ ਰਿਹਾ ਜੀ। ਉਹਨੂੰ ਪਤਾ ਮੈਂ ਆਪਦੇ ਘਰੇ ਜਾ ਰਿਹਾ, ਇਸ ਕਰਕੇ ਉਹ ਬਹੁਤ ਜ਼ਿਆਦਾ ਖੁਸ਼ ਆ, ਹਨਾ ਜੀ? ਕਾਕੇ ਤੈਨੂੰ ਦਿਖਾਵਾਂ ਬਾਹਰ ਪੁੱਤ,
ਪਿੱਛੇ ਬਾਮੂ ਨੇ ਸਮਾਨ ਬਹੁਤ ਲੱਦ ਰੱਖਿਆ ਹੈਗਾ, ਪੂਰੇ ਦੋ ਮਹੀਨਿਆਂ ਦਾ, ਤਿੰਨ ਮਹੀਨਿਆਂ ਦਾ ਸਮਾਨ ਇਕੱਠਾ ਕਰੀ
ਦੇਖੀ ਆ, ਦੇਖਿਓ ਦੇਖਿਓ ਕਾਕਾ ਮੇਰਾ, ਕਾਕਾ ਮੇਰਾ ਆਪਦੇ ਘਰੇ ਜਾਂਦਾ ਭਾਈ।
ਹੁਣ ਇਹ ਜਾ ਰਿਹਾ ਰਣੀਕੇ ਵਾਲੀ ਸੜਕ ਤੇ। ਚਕਾਈ ਇੱਧਰ ਨੂੰ ਪਰਲੇ ਪਾਸੇ ਲਾਈ ਲੈ, ਤੂੰ ਹੀ ਬਣਾ ਦੇ।
ਬਾਮੂ ਦੇਖੋ ਜੀ, ਆਪਦੇ ਘਰੇ ਜਾਣ ਦੀ ਖੁਸ਼ੀ 'ਚ ਸਮਾਈਲ ਪਾਸ ਕਰਦਾ ਹੋਇਆ। ਹਾਏ ਬਾਮੇ, ਖੁਸ਼ ਹੋ ਜਾ ਪੁੱਤ। ਤੁਸੀਂ ਕਿੱਥੇ ਜਾ ਰਹੇ ਹੋ ਬਾਮੂ? ਬਾਮਿਕਾ, ਓਏ ਸੋਨੇ ਕਾਕੇ। ਅੱਛਾ ਤੁਸੀਂ ਉੱਪਰ ਦੇਖ ਰਹੇ ਹੋ ਤਾਂ ਗੱਡੀ ਆ ਪੁੱਤ। ਤੁਸੀਂ ਕਿੱਥੇ ਜਾ ਰਹੇ ਹੋ? ਆਪਦੇ ਘਰੇ ਜਾ ਰਹੇ ਹੋ? ਰਿਸਪੌਂਸ ਦਿੰਦਾ ਹੋਇਆ ਬਾਮੂ ਜੀ। ਬਾਮੂ ਕਹਿੰਦਾ ਫਾਈਨਲੀ ਅੱਜ ਮੈਂ ਆਪਦੇ ਘਰੇ ਜਾ ਰਿਹਾ ਆਪਦੇ ਪਾਪਾ ਨਾਲ। ਉਹਦੇ ਪਾਪਾ ਜੀ ਉਹਨੂੰ ਲੈਣ ਆਏ ਹੋਏ ਨੇ।
ਹੈਲੋ ਬਾਮੂ ਦੇ ਹਜੇ ਤਾਂ ਘਰੇ ਚੱਲ ਕੇ ਡੈਕੋਰੇਸ਼ਨ ਦਿਖਾਉਣੇ ਆ। ਘਰੇ ਬਾਮੂ ਵਾਸਤੇ ਸਰਪ੍ਰਾਈਜ਼ ਤਿਆਰ ਰੱਖਿਆ ਹੋਇਆ।
ਬਾਮੂ ਤੁਹਾਡੇ ਲਈ ਸਰਪ੍ਰਾਈਜ਼। ਪਾਪਾ ਕਹਿੰਦੇ ਮੈਂ ਬਾਮੂ ਲਈ ਸਰਪ੍ਰਾਈਜ਼ ਰੱਖਿਆ ਹੋਇਆ ਭਾਈ ਬਾਮੂ ਲਈ।
ਕਰ ਦੋ ਬੰਦ ਬਸ।
ਮੇਰਾ ਹੱਥ ਨਹੀਂ। Welcome ਕਾਕੇ।
Hello, welcome, this is my Bamu.
hello ਭਾਈ। ਬਾ ਬਾਮੇ,
This is cut the cake.
ਬਾਮੂ ਜੀ, ਬਾਮੂ ਜੀ, ਬਾਮੂ welcome ਪੁੱਤ, welcome home. ਮੇਰੇ ਕੋਲ ਆਊਗਾ ਇਹ।
ਆ ਜਾਓ
ਓਏ
ਬਾਮੂ ਏ, ਬਾਮੂ ਕੇਕ ਕੱਟ।
ਅਰੇ ਓਏ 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 ਚਾਨੇ ਕਾਕੇ,
ਪਰ ਤੁਸੀਂ ਆਉਣਾ ਸੀ ਲੈ ਕੇ ਨਾ।
ਕੋਈ ਨਹੀਂ ਫਿਰ ਕੀ। Welcome ਬਾਮੂ,
welcome. ਆਜੋ ਤੁਸੀਂ ਵਿੱਚ ਬਿਠਾਓ ਇਹਨੂੰ ਉਧਰ ਸਰਾਣੇ ਤੇ।
welcome.
ਮੇਰਾ ਬਾਮੂ।
ਇੱਥੇ ਬਿਠਾਓ, ਉਧਰ ਦੀ ਆ ਜਾਓ। ਚਲ ਆ ਜਾਓ, ਆ ਜਾਓ ਹੁਣ ਤਾਂ।
ਜ਼ਿਆਦੇ ਉਹ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਾ ਥੋੜੀ ਤਾਹਣ ਕਰ ਲੈ, ਫੁੱਲੋਂ ਵੀ ਫੜਾ ਇਹਨੂੰ।
ਰੁੜਦੀ ਆ, ਸਹੀ ਨਹੀਂ ਲਾਇਆ ਹੋਇਆ ਸਰਾਣਾ।
ਬਾਮੂ ਅਸੀਂ ਅੰਦਰ ਪਾਤਾ। ਹੁਣ ਆਹ ਨਾਨਕਿਆਂ ਤੋਂ ਜਿਹੜਾ ਸਮਾਨ ਇਕੱਠਾ ਕਰਿਆ ਬਾਮੂ ਨੇ, ਉਹ ਇੱਕ ਇੱਕ ਕਰਕੇ ਅੰਦਰ ਧਰਦੇ ਆ। ਤੇ ਆਹ ਦੇਖ ਸਕਦੇ ਹੋ ਬਾਮੂ ਦਾ ਇੰਨਾ ਸਮਾਨ ਆ।